ਮਨਪ੍ਰੀਤ ਕੌਰ ਖੰਗੂੜਾ।
ਕਿਹੜੇ ਵਾਰਡ ਤੋਂ ਮੈਮ?
ਸਰ, ਵਾਰਡ ਨੰਬਰ 59।
ਤੇ ਮੈਮ, ਅਸੀਂ ਦੇਖਿਆ ਕਿ ਮਹਿਲਾਵਾਂ ਹੁਣ ਘਰਾਂ ਤੋਂ ਨਿਕਲ ਗਈਆਂ ਨੇ, ਚੋਣ ਪ੍ਰਚਾਰ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ ਤੇ ਮਹਿਲਾਵਾਂ ਨੂੰ ਅਸੀਂ ਦੇਖਿਆ ਤੁਸੀਂ ਨਾਲ ਲੈ ਕੇ ਚੱਲ ਰਹੇ ਹੋ, ਸੋ ਲੱਗਦਾ ਕਿ ਹੁਣ ਵੀ ਮਹਿਲਾਵਾਂ ਵੀ ਹੁਣ ਸਿਆਸਤ ਦੇ ਵਿੱਚ ਕਿਤੇ ਨਾ ਕਿਤੇ ਸਰਗਰਮ ਨੇ ਪੂਰੀਆਂ?
ਹਾਂਜੀ, ਪੂਰੇ ਸਰਗਰਮ ਆ ਸਰ। ਘਰ ਪਰਿਵਾਰ ਵੀ ਦੇਖਾਂਗੇ, ਉਸੇ ਤਰ੍ਹਾਂ ਆਪਣੇ ਵਾਰਡ ਨੂੰ ਵੀ ਮੈਂ ਦੇਖਾਂਗੀ। ਸਾਰੇ ਮਹਿਲਾਵਾਂ ਨਾਲ ਨੇ ਮੇਰੇ, ਸਪੋਰਟ ਕਰ ਰਹੇ ਨੇ ਸਾਰੇ। ਸਾਰਿਆਂ ਦੀ ਕੰਪੇਨਿੰਗ ਵਧੀਆ ਚੱਲ ਰਹੀ ਹੈ।
ਅੱਛਾ, ਵਾਰਡ 'ਚ ਘੁੰਮ ਰਹੇ ਹੋ, ਕਿਹੜੇ ਕਿਹੜੇ ਮੁੱਦੇ ਤੁਹਾਨੂੰ ਜਿਹੜੇ ਕਾਮਨ ਇੱਥੇ ਲੱਗੇ ਵੀ ਲੋਕਾਂ ਦੀ ਪਰੇਸ਼ਾਨੀਆਂ ਹੈਗੀਆਂ, ਹੱਲ ਹੋਣੀ ਚਾਹੀਦੀ?
ਸਰ, ਮੁੱਦੇ ਸਕੂਲ ਦੇ ਆ, ਜਿੱਦਾਂ ਸੜਕਾਂ ਦੇ ਅਤੇ ਲਾਈਟਸ ਦੇ, ਜਿਹੜੀਆਂ ਵੀ ਪ੍ਰੋਬਲਮਸ ਹੋਣਗੀਆਂ ਉਹਦਾ ਸੌਰਟ ਆਊਟ ਕਰਾਂਗੇ ਅਤੇ ਬੱਚੀਆਂ ਨੂੰ ਬਾਹਰ ਜਾਣਾ ਪੈਂਦਾ ਵਾ ਆਪਣਾ ਪੜ੍ਹਨ ਦੇ ਲਈ।
ਇਹ ਕਿੰਨਵੀਂ ਤੱਕ ਸਕੂਲ ਹੈ ਇੱਥੇ ਜਿਹੜਾ?
ਇੱਥੇ I think 10th ਤੱਕ ਹੈ। ਅਸੀਂ ਪਲੱਸ 2 ਤੱਕ ਆਪਾਂ ਉਹਨੂੰ ਅਰੇਂਜ ਕਰਾਂਗੇ। ਉੱਪਰ ਜੇ ਜਗ੍ਹਾ ਦੀ ਸਮੱਸਿਆ ਆਵੇਗੀ ਤਾਂ ਅਸੀਂ ਉੱਪਰ ਆਪਣਾ ਬਣਾ ਕੇ ਦੇਵਾਂਗੇ ਸਕੂਲ ਨੂੰ ਅਤੇ ਕਮਿਊਨਿਟੀ ਸੈਂਟਰ ਦੀ ਕਮੀ ਹੈ, ਉਹਦਾ ਆਪਾਂ ਕਰਾਂਗੇ ਅਰੇਂਜ ਸਾਰਾ। ਹਾਂਜੀ।
ਲੋਕਾਂ ਦਾ ਕਿਸ ਤਰੀਕੇ ਦਾ ਸਹਿਯੋਗ ਮਿਲ ਰਿਹਾ ਤੁਸੀਂ?
ਲੋਕਾਂ ਦਾ ਬਹੁਤ ਅੱਛਾ ਸਹਿਯੋਗ, ਸਾਰੇ ਸਪੋਰਟ ਕਰ ਰਹੇ ਨੇ।
ਔਰ ਖੁਸ਼ੀ ਦਾ ਮਾਹੌਲ ਹੈ।
ਵਧੀਆ, ਬਹੁਤ ਖੁਸ਼ੀ ਦਾ ਮਾਹੌਲ ਹੈ।
ਅੱਛਾ ਮੈਮ, ਜਿਸ ਤਰ੍ਹਾਂ ਪਾਣੀ ਦੀ ਸਮੱਸਿਆ ਕਹਿ ਰਹੇ ਨੇ ਲੋਕ ਵੀ ਪਾਣੀ ਦੀ ਵੱਡੀ ਸਮੱਸਿਆ ਵਾ, ਉਹਦਾ ਵੀ ਜਿਹੜਾ ਹੱਲ?
ਸਰ, ਪਾਣੀ ਦੀ ਸਮੱਸਿਆ ਦਾ ਵੀ ਆਪਰੇਟਰ ਵਿੱਚ ਕੋਈ ਪ੍ਰੋਬਲਮ ਆ, ਉਹਦਾ ਹੱਲ ਕਰਾਂਗੇ।
ਹਾਂਜੀ ਜੀ, ਮੈਂ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਪੋਰਟਸ ਵਿੰਗ ਆ, ਸੋਨੀਆ ਅਲੱਗ, ਆਮ ਆਦਮੀ ਪਾਰਟੀ ਤੋਂ।
ਮੈਮ, ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ, ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ?
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਬਹੁਤ ਅੱਛਾ ਚੋਣ ਪ੍ਰਚਾਰ ਚੱਲ ਰਿਹਾ, ਤਿਆਰੀ ਹੈ ਸਾਡੀ ਬਹੁਤ, ਅਸੀਂ ਕਮਰ ਕੱਸੀ ਹੋਈ ਹੈ। ਜਿਵੇਂ ਕਿ ਸਾਡੀ ਤੁਸੀਂ ਅਸੀਂ ਜਨਤਾ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਆਪ ਦੀ ਸਰਕਾਰ ਆ ਤੇ ਆਪ ਦਾ ਹੀ ਐਮਐਲਏ ਆ, ਤੇ ਅਸੀਂ ਕਹਿੰਦੇ ਆਪ ਦਾ ਕੌਂਸਲਰ ਬਣਾਓ, ਤਾਂ ਕਿ ਰੇਲ ਗੱਡੀ ਨੂੰ ਜਦੋਂ ਤਿੰਨ ਇੰਜਨ ਲੱਗ ਜਾਣਗੇ ਤੇ ਗੱਡੀ ਬਹੁਤ ਤੇਜ਼ ਦੌੜੇਗੀ ਤੇ ਸਾਨੂੰ ਜਨ ਸ਼ਤਾਬਦੀ ਦੀ ਲੋੜ ਨਹੀਂ ਪਏਗੀ।
ਲੋਕਾਂ ਦਾ ਕਿਸ ਤਰੀਕੇ ਦਾ ਸਹਿਯੋਗ ਹੈ? ਤੁਸੀਂ 300 ਯੂਨਿਟ ਦਾ ਲੋਕਾਂ ਦਾ
ਜਿਹੜਾ 300 ਯੂਨਿਟ ਦੀ ਗੱਲ ਹੈ ਵੀਰੇ, ਅਸੀਂ ਇਸ ਮੁੱਦੇ ਨੂੰ ਹੁਣ ਅਸੀਂ ਕੌਂਸਲਰ ਦੇ ਦੌਰਾਨ ਚੋਣਾਂ 'ਚ ਸਾਨੂੰ ਇਹ ਮੁੱਦਾ ਜਿਹੜਾ ਆ, ਇਹ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ, ਇਹ ਅਸੀਂ ਨੋਟ ਕਰ ਲਿਆ ਤੇ ਅਸੀਂ ਜਲਦ ਤੋਂ ਜਲਦ ਆਪਣੇ ਮਾਨ ਸਾਹਿਬ ਦੇ ਅੱਗੇ ਇਹ ਅਸੀਂ ਪੇਸ਼ ਕਰਾਂਗੇ।
ਮੈਮ, ਲੱਗਦਾ ਕਿ ਜਿੱਦਾਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਉਹ ਘਰ ਦੇ ਵਿੱਚ ਜਿਹੜੀ ਮਹਿਲਾਵਾਂ ਰਹਿੰਦੀਆਂ ਨੇ, ਜਦੋਂ ਮਰਦ ਕੰਮ ਕਰਦੇ ਚੱਲ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਅਸਲੀ ਸਮੱਸਿਆਵਾਂ ਹੁੰਦੀਆਂ ਪਤਾ, ਤੇ ਇਸ ਕਰਕੇ ਮਹਿਲਾਵਾਂ ਵੱਲੋਂ ਤੁਹਾਨੂੰ ਜਿਹੜੀਆਂ ਉਹ ਜ਼ਿਆਦਾ ਇਸ ਬਾਰੇ ਜਾਣਕਾਰੀ ਜਾਂ ਖੁੱਲ੍ਹ ਕੇ ਦੱਸ ਸਕਦੀਆਂ ਨੇ ਇਹ ਸਾਰੀ ਚੀਜ਼ਾਂ।
ਉਹਦਾ ਫ੍ਰੀ ਹੈ।
ਹਾਂਜੀ, ਸਾਰੀਆਂ ਮਹਿਲਾਵਾਂ ਸਾਨੂੰ ਸਹਿਯੋਗ ਦੇ ਰਹੀਆਂ ਨੇ ਔਰ ਬਿਲਕੁਲ ਉਹ ਸਾਨੂੰ ਹੱਕ ਨਾਲ ਸਾਨੂੰ ਕਹਿੰਦੇ ਆ ਕਿ ਸਾਡੇ ਆਹ ਦੇਖੋ ਸਫਾਈ ਨਹੀਂ ਹੋਈ, ਸਾਡਾ ਸੀਵਰੇਜ ਸਾਫ਼ ਨਹੀਂ ਆ, ਸਾਡੇ ਟਰੀ ਨਹੀਂ ਕੱਟੇ ਗਏ, ਸਾਡੇ ਪਾਰਕ ਸਾਫ਼ ਨਹੀਂ ਆ, ਟਿਊਬਵੈੱਲ ਨਹੀਂ ਚੱਲ ਰਿਹਾ। ਪਰ ਅਸੀਂ ਸਾਰਾ ਚੀਜ਼ਾਂ ਨੋਟ ਕਰ ਰਹੇ ਹਾਂ ਔਰ ਆਪਣੇ ਐਮਐਲਏ ਸਾਹਿਬ ਜਿਹੜੇ ਗੋਗੀ ਜੀ ਨੇ ਬਹੁਤ ਸਹਿਯੋਗ ਦੇ ਰਹੇ ਨੇ ਔਰ ਕਹਿੰਦੇ ਕਿ ਜਲਦ ਤੋਂ ਜਲਦ ਜਦੋਂ ਕੌਂਸਲਰ ਬਣਦੇ ਸਾਰ ਹੀ ਅਸੀਂ ਵਿਦਇਨ 40 ਡੇਜ਼ 'ਚ ਇਹ ਸਾਰਾ ਕਲੀਅਰ ਕਰ ਜਾਵਾਂਗੇ।
ਮਨਪ੍ਰੀਤ ਕੌਰ ਖੰਗੂੜਾ।
ਕਿਹੜੇ ਵਾਰਡ ਤੋਂ ਮੈਮ? ਚੋਣ?
ਸਰ, ਵਾਰਡ ਨੰਬਰ 59।
ਤੇ ਮੈਮ, ਅਸੀਂ ਦੇਖਿਆ ਕਿ ਮਹਿਲਾਵਾਂ ਹੁਣ ਘਰਾਂ ਤੋਂ ਨਿਕਲ ਗਈਆਂ ਨੇ, ਚੋਣ ਪ੍ਰਚਾਰ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ ਤੇ ਮਹਿਲਾਵਾਂ ਨੂੰ ਅਸੀਂ ਦੇਖਿਆ ਤੁਸੀਂ ਨਾਲ ਲੈ ਕੇ ਚੱਲ ਰਹੇ ਹੋ, ਸੋ ਲੱਗਦਾ ਕਿ ਹੁਣ ਵੀ ਮਹਿਲਾਵਾਂ ਵੀ ਹੁਣ ਸਿਆਸਤ ਦੇ ਵਿੱਚ ਕਿਤੇ ਨਾ ਕਿਤੇ ਸਰਗਰਮ ਨੇ ਪੂਰੀਆਂ?
ਹਾਂਜੀ, ਪੂਰੇ ਸਰਗਰਮ ਆ ਸਰ।
ਘਰ ਪਰਿਵਾਰ ਵੀ ਦੇਖਾਂਗੇ, ਉਸੇ ਤਰ੍ਹਾਂ ਆਪਣੇ ਵਾਰਡ ਨੂੰ ਵੀ ਮੈਂ ਦੇਖਾਂਗੀ। ਸਾਰੇ ਮਹਿਲਾਵਾਂ ਨਾਲ ਨੇ ਮੇਰੇ, ਸਪੋਰਟ ਕਰ ਰਹੇ ਨੇ ਸਾਰੇ, ਸਾਰਿਆਂ ਦੀ ਕੰਪੇਨਿੰਗ ਵਧੀਆ ਚੱਲ ਰਹੀ ਹੈ।
ਅੱਛਾ, ਵਾਰਡ 'ਚ ਘੁੰਮ ਰਹੇ ਹੋ, ਕਿਹੜੇ ਕਿਹੜੇ ਮੁੱਦੇ ਤੁਹਾਨੂੰ ਜਿਹੜੇ ਕਾਮਨ ਇੱਥੇ ਲੱਗੇ ਵੀ ਲੋਕਾਂ ਦੀ ਪਰੇਸ਼ਾਨੀਆਂ ਹੈਗੀਆਂ, ਹੱਲ ਹੋਣੀ ਚਾਹੀਦੀ?
ਸਰ, ਮੁੱਦੇ ਸਕੂਲ ਦੇ ਆ, ਜਿੱਦਾਂ ਸੜਕਾਂ ਦੇ ਅਤੇ ਲਾਈਟਸ ਦੇ, ਜਿਹੜੀਆਂ ਵੀ ਪ੍ਰੋਬਲਮਸ ਹੋਣਗੀਆਂ ਉਹਦਾ ਸੌਰਟ ਆਊਟ ਕਰਾਂਗੇ ਅਤੇ ਬੱਚੀਆਂ ਨੂੰ ਬਾਹਰ ਜਾਣਾ ਪੈਂਦਾ ਵਾ ਆਪਣਾ ਪੜ੍ਹਨ ਦੇ ਲਈ।
ਤੇ ਕਿੰਨਵੀਂ ਤੱਕ ਸਕੂਲ ਹੈ ਇੱਥੇ ਜਿਹੜਾ ਹੈਗਾ?
ਇੱਥੇ I think 10th ਤੱਕ ਹੈ। ਅਸੀਂ ਪਲੱਸ 2 ਤੱਕ ਆਪਾਂ ਉਹਨੂੰ ਅਰੇਂਜ ਕਰਾਂਗੇ। ਉੱਪਰ ਜੇ ਜਗ੍ਹਾ ਦੀ ਸਮੱਸਿਆ ਆਵੇਗੀ ਤਾਂ ਅਸੀਂ ਉੱਪਰ ਆਪਣਾ ਬਣਾ ਕੇ ਦੇਵਾਂਗੇ ਸਕੂਲ ਨੂੰ ਅਤੇ ਕਮਿਊਨਿਟੀ ਸੈਂਟਰ ਦੀ ਕਮੀ ਹੈ, ਉਹਦਾ ਆਪਾਂ ਕਰਾਂਗੇ ਅਰੇਂਜ ਸਾਰਾ। ਹਾਂਜੀ।
ਲੋਕਾਂ ਦਾ ਕਿਸ ਤਰੀਕੇ ਦਾ ਸਹਿਯੋਗ ਮਿਲ ਰਿਹਾ ਤੁਸੀਂ?
ਲੋਕਾਂ ਦਾ ਬਹੁਤ ਅੱਛਾ ਸਹਿਯੋਗ, ਸਾਰੇ ਸਪੋਰਟ ਕਰ ਰਹੇ ਨੇ, ਵਧੀਆ, ਬਹੁਤ ਖੁਸ਼ੀ ਦਾ ਮਾਹੌਲ ਹੈ।
ਬਹੁਤ ਖੁਸ਼ੀ ਦਾ ਮਾਹੌਲ ਹੈ।
ਅੱਛਾ ਮੈਮ, ਜਿਸ ਤਰ੍ਹਾਂ ਪਾਣੀ ਦੀ ਸਮੱਸਿਆ ਕਹਿ ਰਹੇ ਨੇ ਲੋਕ ਵੀ ਪਾਣੀ ਦੀ ਵੱਡੀ ਸਮੱਸਿਆ ਵਾ, ਉਹਦਾ ਵੀ ਜਿਹੜਾ ਹੱਲ।
ਸਰ, ਪਾਣੀ ਦੀ ਸਮੱਸਿਆ ਦਾ ਵੀ ਆਪਰੇਟਰ ਵਿੱਚ ਕੋਈ ਪ੍ਰੋਬਲਮ ਆ, ਉਹਦਾ ਹੱਲ ਕਰਾਂਗੇ।
ਹਾਂਜੀ ਜੀ, ਮੈਂ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਪੋਰਟਸ ਵਿੰਗ ਆ, ਸੋਨੀਆ ਅਲੱਗ, ਆਮ ਆਦਮੀ ਪਾਰਟੀ ਤੋਂ।
ਮੈਮ, ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ, ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ?
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਬਹੁਤ ਅੱਛਾ ਚੋਣ ਪ੍ਰਚਾਰ ਚੱਲ ਰਿਹਾ, ਤਿਆਰੀ ਹੈ ਸਾਡੀ ਬਹੁਤ, ਅਸੀਂ ਕਮਰ ਕੱਸੀ ਹੋਈ ਹੈ। ਜਿਵੇਂ ਕਿ ਸਾਡੀ ਤੁਸੀਂ ਅਸੀਂ ਜਨਤਾ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਆਪ ਦੀ ਸਰਕਾਰ ਆ ਤੇ ਆਪ ਦਾ ਹੀ ਐਮਐਲਏ ਆ, ਤੇ ਅਸੀਂ ਕਹਿੰਦੇ ਆਪ ਦਾ ਕੌਂਸਲਰ ਬਣਾਓ, ਤਾਂ ਕਿ ਰੇਲ ਗੱਡੀ ਨੂੰ ਜਦੋਂ ਤਿੰਨ ਇੰਜਨ ਲੱਗ ਜਾਣਗੇ ਤੇ ਗੱਡੀ ਬਹੁਤ ਤੇਜ਼ ਦੌੜੇਗੀ ਤੇ ਸਾਨੂੰ ਜਨ ਸ਼ਤਾਬਦੀ ਦੀ ਲੋੜ ਨਹੀਂ ਪਏਗੀ।
ਲੋਕਾਂ ਦਾ ਕਿਸ ਤਰੀਕੇ ਦਾ ਸਹਿਯੋਗ ਹੈ? ਤੁਸੀਂ 300 ਯੂਨਿਟ ਦਾ ਲੋਕਾਂ ਦਾ ਜ਼ਿਕਰ ਕਰ ਰਹੇ ਹੋ।
ਜਿਹੜਾ 300 ਯੂਨਿਟ ਦੀ ਗੱਲ ਹੈ ਵੀਰੇ, ਅਸੀਂ ਇਸ ਮੁੱਦੇ ਨੂੰ ਹੁਣ ਅਸੀਂ ਕੌਂਸਲਰ ਦੇ ਦੌਰਾਨ ਚੋਣਾਂ 'ਚ ਸਾਨੂੰ ਇਹ ਮੁੱਦਾ ਜਿਹੜਾ ਆ, ਇਹ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ, ਇਹ ਅਸੀਂ ਨੋਟ ਕਰ ਲਿਆ ਤੇ ਅਸੀਂ ਜਲਦ ਤੋਂ ਜਲਦ ਆਪਣੇ ਮਾਨ ਸਾਹਿਬ ਦੇ ਅੱਗੇ ਇਹ ਅਸੀਂ ਪੇਸ਼ ਕਰਾਂਗੇ।
ਮੈਮ, ਲੱਗਦਾ ਕਿ ਜਿੱਦਾਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਉਹ ਘਰ ਦੇ ਵਿੱਚ ਜਿਹੜੀ ਮਹਿਲਾਵਾਂ ਰਹਿੰਦੀਆਂ ਨੇ, ਜਦੋਂ ਮਰਦ ਕੰਮ ਕਰਦੇ ਚੱਲ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਅਸਲੀ ਸਮੱਸਿਆਵਾਂ ਹੁੰਦੀਆਂ ਪਤਾ, ਤੇ ਇਸ ਕਰਕੇ ਮਹਿਲਾਵਾਂ ਵੱਲੋਂ ਤੁਹਾਨੂੰ ਜਿਹੜੀਆਂ ਉਹ ਜ਼ਿਆਦਾ ਇਸ ਬਾਰੇ ਜਾਣਕਾਰੀ ਆ ਖੁੱਲ੍ਹ ਕੇ ਦੱਸ ਸਕਦੀਆਂ ਨੇ ਇਹ ਸਾਰੀ ਚੀਜ਼ਾਂ।
ਉਹਦਾ ਫ੍ਰੀ ਹੈ।
ਹਾਂਜੀ, ਸਾਰੀਆਂ ਮਹਿਲਾਵਾਂ ਸਾਨੂੰ ਸਹਿਯੋਗ ਦੇ ਰਹੀਆਂ ਨੇ ਔਰ ਬਿਲਕੁਲ ਉਹ ਸਾਨੂੰ ਹੱਕ ਨਾਲ ਸਾਨੂੰ ਕਹਿੰਦੇ ਆ ਕਿ ਸਾਡੇ ਆਹ ਦੇਖੋ ਸਫਾਈ ਨਹੀਂ ਹੋਈ, ਸਾਡਾ ਸੀਵਰੇਜ ਸਾਫ਼ ਨਹੀਂ ਆ, ਸਾਡੇ ਟਰੀ ਨਹੀਂ ਕੱਟੇ ਗਏ, ਸਾਡੇ ਪਾਰਕ ਸਾਫ਼ ਨਹੀਂ ਆ, ਟਿਊਬਵੈੱਲ ਨਹੀਂ ਚੱਲ ਰਿਹਾ। ਪਰ ਅਸੀਂ ਸਾਰਾ ਚੀਜ਼ਾਂ ਨੋਟ ਕਰ ਰਹੇ ਹਾਂ ਔਰ ਆਪਣੇ ਐਮਐਲਏ ਸਾਹਿਬ ਜਿਹੜੇ ਗੋਗੀ ਜੀ ਨੇ, ਬਹੁਤ ਸਹਿਯੋਗ ਦੇ ਰਹੇ ਨੇ ਔਰ ਕਹਿੰਦੇ ਕਿ ਜਲਦ ਤੋਂ ਜਲਦ ਜਦੋਂ ਕੌਂਸਲਰ ਬਣਦੇ ਸਾਰ ਹੀ ਅਸੀਂ ਵਿਦਇਨ 40 ਡੇਜ਼ 'ਚ ਇਹ ਸਾਰਾ ਕਲੀਅਰ ਕਰ ਜਾਵਾਂਗੇ।